2 ਸਾਲ ਜਿਹੜਾ ਕੰਮ ਕੀਤਾ, ਲੋਕ ਖੁਸ਼ ਹੈ, ਲੋਕ ਸੰਤੁਸ਼ਟ ਹੈ। ਦੇਸ਼ ਦੀ ਜਿਹੜੀ ਪਾਰਲੀਮੈਂਟ ਹੈ, ਉੱਥੇ ਉਹ ਲੋਕ ਜਾਣ ਜਿਹੜੇ ਪੰਜਾਬ ਦੇ ਹੱਕਾਂ ਤੇ, ਦੇਸ਼ ਦੇ ਹੱਕਾਂ ਤੇ ਪਹਿਰਾ ਦੇ ਸਕਣ। ਇਹ ਜਿਹੜੇ ਨਾਮ ਲੈ ਰਹੇ ਤੁਸੀਂ, ਇਹ ਲੋਕਾਂ ਦੀ ਲੜਾਈ ਆਪਣੇ ਪੁੱਤਾਂ ਨੂੰ ਰਾਜਨੀਤੀ ਸੈੱਟ ਕਰਨ ਦੀ। ਇਹਨਾਂ ਨੂੰ ਬਹੁਤ ਮੌਕੇ ਮਿਲੇ ਆ। ਜੇ ਚੰਦੂਮਾਜਰਾ ਦੀ ਗੱਲ ਕਰ ਲਓ, ਉਹਨਾਂ ਨੂੰ 2014 ਚ ਮੌਕਾ ਮਿਲਿਆ ਸੀ, ਫੰਡ ਸਾਰੇ ਪਟਿਆਲੇ ਲਾ ਤੇ ਪੁੱਤ ਨੂੰ ਐਮਐਲਏ ਬਣਾਉਣਾ ਸੀ। ਇਹਨਾਂ ਨੇ ਹਮੇਸ਼ਾ ਦਗਾ ਕਮਾਇਆ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਲੋਕਾਂ ਨਾਲ। ਹੁਣ ਇਹ ਪਰਿਵਾਰਵਾਦ ਦੀ ਰਾਜਨੀਤੀ, ਇਹ ਕਰਪਟ ਰਾਜਨੀਤੀ, ਇਹ ਪਿਤਾ ਪੁਰਖੀ ਰਾਜਨੀਤੀ ਤੋਂ ਲੋਕ ਅੱਕ ਗਏ।
ਹਲਕਾ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਅੱਜ ਦਫ਼ਤਰ ਖੋਲ੍ਹਿਆ ਇੱਕ ਹੋਰ ਜੀ, ਸ਼ੁਰੂਆਤ ਕਿਸ ਤਰੀਕੇ ਦੀ ਹੋਰ ਕਰ ਰਹੇ ਹੋ ਖਰੜ ਦੇ ਵਿੱਚ?
ਦੇਖੋ, ਅੱਜ ਸਾਡੇ ਹਲਕਾ ਖਰੜ ਦੇ ਸਾਡੇ ਜਿਹੜੇ ਸਤਿਕਾਰਯੋਗ ਐਮਐਲਏ ਆ ਬੀਬਾ ਅਨਮੋਲ ਗਗਨ ਜੀ ਔਰ ਜਿਹੜੇ ਮੰਤਰੀ ਵੀ ਹੈ, ਉਹਨਾਂ ਦੀ ਅਗਵਾਈ 'ਚ ਹਲਕਾ ਖਰੜ 'ਚ ਜਿਹੜੇ ਵਲੰਟੀਅਰ ਸਾਹਿਬਾਨਾਂ ਨੇ ਲੀਡਰ ਜਿਹੜਾ ਇਲੈਕਸ਼ਨ ਆਫਿਸ ਦੀ ਸ਼ੁਰੂਆਤ ਕੀਤੀ ਹੈ। ਔਰ ਕਿਉਂਕਿ ਇਲੈਕਸ਼ਨ ਦਾ ਦੌਰ ਹੈ, ਸਾਡੀ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 'ਚ ਲਗਾਤਾਰ ਕੰਮ ਕਰ ਰਹੀ ਹੈ ਔਰ 13 ਸੀਟਾਂ ਜਿੱਤਣ ਲਈ ਪ੍ਰਯਾਸ ਕਰ ਰਹੀ ਹੈ।
ਕੰਪੇਨ 'ਚ ਕਿਸ ਤਰ੍ਹਾਂ ਦਾ ਹੁੰਗਾਰਾ ਹੈ?
ਦੇਖੋ, 2 ਸਾਲ ਜਿਹੜਾ ਕੰਮ ਕੀਤਾ, ਲੋਕ ਖੁਸ਼ ਹੈ, ਲੋਕ ਸੰਤੁਸ਼ਟ ਹੈ ਔਰ ਲੋਕ ਚਾਹੁੰਦੇ ਆ ਕਿ ਭਗਵੰਤ ਮਾਨ ਜੀ ਨੂੰ ਟਾਈਮ ਮਿਲਣਾ ਚਾਹੀਦਾ ਔਰ ਦੇਸ਼ ਦੀ ਜਿਹੜੀ ਪਾਰਲੀਮੈਂਟ ਹੈ, ਉੱਥੇ ਉਹ ਲੋਕ ਜਾਣ ਜਿਹੜੇ ਪੰਜਾਬ ਦੇ ਹੱਕਾਂ ਤੇ, ਦੇਸ਼ ਦੇ ਹੱਕਾਂ ਤੇ ਪਹਿਰਾ ਦੇ ਸਕਣ।
ਕੰਗ ਸਾਹਿਬ, ਕਿਹਾ ਜਾਂਦਾ ਕਿ ਅਕਾਲੀ ਦਲ ਦੇ ਬੜੇ ਦਿੱਗਜ ਚਿਹਰੇ ਜਿਹੜਾ ਤੁਹਾਡੇ ਸਾਹਮਣੇ ਨੇ, ਪ੍ਰੇਮ ਸਿੰਘ ਚੰਦੂਮਾਜਰਾ।
ਤੁਰੇ ਤੁਰੇ ਜਾਂਦੇ ਕਰ ਲਓ।
ਜੀ, ਚੰਦੂਮਾਜਰਾ ਕਹਿੰਦੇ ਵੱਡੇ ਚਿਹਰੇ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹਰਾਂ ਨੂੰ ਵੀ ਹਰਾਇਆ, ਫਿਰ ਅਨੰਦਪੁਰ ਸਾਹਿਬ ਤੋਂ ਵੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ, ਉੱਥੋਂ ਤੁਸੀਂ ਪਹਿਲੀ ਵਾਰ ਲੜ ਰਹੇ ਹੋ।
ਦੇਖੋ, ਇਹ ਜਿਹੜੇ ਨਾਮ ਲੈ ਰਹੇ ਤੁਸੀਂ, ਇਹ ਲੋਕਾਂ ਦੀ ਲੜਾਈ ਆਪਣੇ ਪੁੱਤਾਂ ਨੂੰ ਰਾਜਨੀਤੀ ਸੈੱਟ ਕਰਨ ਦੀ। ਇਹਨਾਂ ਨੂੰ ਬਹੁਤ ਮੌਕੇ ਮਿਲੇ ਆ। ਜੇ ਚੰਦੂਮਾਜਰਾ ਦੀ ਗੱਲ ਕਰ ਲਓ, ਉਹਨਾਂ ਨੂੰ 2014 ਚ ਮੌਕਾ ਮਿਲਿਆ ਸੀ, ਫੰਡ ਸਾਰੇ ਪਟਿਆਲੇ ਲਾ ਤੇ ਪੁੱਤ ਨੂੰ ਐਮਐਲਏ ਬਣਾਉਣਾ ਸੀ। ਇਹਨਾਂ ਨੇ ਹਮੇਸ਼ਾ ਦਗਾ ਕਮਾਇਆ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਲੋਕਾਂ ਨਾਲ। ਹੁਣ ਇਹ ਪਰਿਵਾਰਵਾਦ ਦੀ ਰਾਜਨੀਤੀ, ਇਹ ਕਰਪਟ ਰਾਜਨੀਤੀ, ਇਹ ਪਿਤਾ ਪੁਰਖੀ ਰਾਜਨੀਤੀ ਤੋਂ ਲੋਕ ਅੱਕ ਗਏ ਆ। ਲੋਕ ਭਗਵੰਤ ਮਾਨ ਜੀ ਦੀ ਅਗਵਾਈ ਨੂੰ ਐਕਸੈਪਟ ਕਰਦੇ ਆ, ਪਿਆਰ ਕਰਦੇ ਆ ਔਰ ਜਿਸ ਇਮਾਨਦਾਰੀ ਨਾਲ, ਟਰਾਂਸਪੇਰੈਂਸੀ ਨਾਲ ਜਵਾਨੀ, ਕਿਸਾਨੀ, ਕਾਰੋਬਾਰੀ ਲਈ, ਦੁਕਾਨਦਾਰ ਲਈ ਕੰਮ ਕੀਤਾ ਹੈ ਮਾਨ ਸਾਹਿਬ ਨੇ, ਲੋਕ 13 ਦੀਆਂ 13 ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਉਣਗੇ।
ਕਾਂਗਰਸ ਦੀ ਵੀ ਗੱਲ ਚੱਲ ਰਹੀ ਹੈ ਕਿ ਵੱਡਾ ਚਿਹਰਾ ਕੋਈ ਤੁਹਾਡੇ ਸਾਹਮਣੇ ਉਤਾਰਿਆ ਜਾ ਸਕਦਾ ਹੈ ਰਾਣਾ ਪਰਿਵਾਰ ਦੀ।
ਕਿਹੜਾ ਵੱਡਾ ਚਿਹਰਾ ਯਾਰ? ਮੈਂ ਤਾਂਹੀਓ ਕਿਹਾ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਇਹਨਾਂ ਦੀ ਲੜਾਈ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਬਚਾਉਣ ਦੀ, ਚਮਕਾਉਣ ਦੀ ਹੈ। ਭਗਵੰਤ ਮਾਨ ਜੀ ਦੀ ਅਗਵਾਈ ਸਾਡੀ ਲੜਾਈ ਪੰਜਾਬ ਦੇ ਪੁੱਤਾਂ ਨੂੰ ਬਚਾਉਣ ਦੀ ਤੇ ਚਮਕਾਉਣ ਦੀ ਹੈ।
ਧੰਨਵਾਦ। ਮਾਲਵਿੰਦਰ ਕੰਗ ਹਰਾਂ ਦਾ ਕਹਿਣਾ ਹੈ ਕਿ ਜਿਹੜਾ ਅਸੀਂ ਲੜਾਈ ਲੜ ਰਹੇ ਹਾਂ, ਉਹ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਹਾਲਾਂਕਿ ਜਿਹੜੇ ਵਿਰੋਧੀ ਨੇ, ਉਹ ਆਪਦੇ ਪਰਿਵਾਰਾਂ ਨੂੰ ਸਿਆਸਤ ਦੇ ਵਿੱਚ ਸੈੱਟ ਕਰਨ ਦੀ ਜਿਹੜੀ ਲੜਾਈ ਆ, ਉਹ ਲੜ ਰਹੇ ਨੇ। ਤਾਂ ਇਹ ਇੱਥੇ ਉਹਨਾਂ ਦੀ ਚੋਣ ਕੰਪੇਨ ਆ ਜਿਹੜੀ ਚੱਲ ਰਹੀ ਹੈ, ਬੀਬੀਆਂ ਵੀ ਮੌਜੂਦ ਨੇ ਔਰ ਇਧਰਲੇ ਪਾਸੇ ਜਿਹੜਾ ਹੋਰ ਵਲੰਟੀਅਰ ਆ ਪਹੁੰਚੇ ਹੋਏ ਨੇ ਔਰ ਇਹ ਕੰਪੇਨ ਆ ਜਿਹੜੀ ਇੱਕ ਕੰਪੇਨ ਦਾ ਹਿੱਸਾ ਹੈ ਉਹਨਾਂ ਦੀ ਕਿ ਜਿਹੜਾ ਇਸ ਤਰ੍ਹਾਂ ਨਾਲ ਉਹ ਆਪਣਾ ਪ੍ਰਚਾਰ ਕਰ ਰਹੇ ਆ।
ਬਿਗਲ ਵੱਜ ਚੁੱਕਿਆ
ਇੱਕ ਨਵੇਂ ਦਫ਼ਤਰ ਦਾ ਉਦਘਾਟਨ ਹੋਇਆ।